ਮੈਂ ਗੱਦਾਰ ਕਿਸ ਚੀਜ਼ ਦਾ? ਪਰ ਇਹ ਲੋਕ ਪੰਜਾਬ ਦੇ ਗੱਦਾਰ ਹੈ। ਜਿੱਦਾਂ ਦਿੱਲੀ ਦੇ ਮਿਨਿਸਟਰ ਅੱਜ ਅੰਦਰ ਹੈ, ਦਿੱਲੀ ਦੇ ਲੋਕਾਂ ਨੂੰ ਲੁੱਟਿਆ, ਪੰਜਾਬ ਦੇ ਮੰਤਰੀ ਬੜੀ ਜਲਦੀ ਜਿਹੜੀਆਂ ਸਲਾਖਾਂ ਦੇ ਪਿੱਛੇ ਹੋਣਗੇ ਤੇ ਪੰਜਾਬ ਦਾ ਜਿਹੜਾ ਪੈਸਾ ਲੁੱਟਿਆ ਇਹਨਾਂ ਨੇ ਪੰਜਾਬ ਦੇ ਵਿੱਚ, ਉਹ ਪੈਸਾ ਵਾਪਸ ਆਏਗਾ। ਮੈਂ ਕਹਿੰਦਾ ਮੈਨੂੰ ਬੁਲਾ ਲੈਣ, ਬੁਲਾਉਂਦੇ ਕੋਈ ਨਹੀਂ ਪਏ। ਫਿਰ ਸਰਦਾਰ ਬਲਕਾਰ ਸਿੰਘ ਨੂੰ ਵੀ ਬੁਲਾ ਲੈਣ, ਫਿਰ ਅਨਮੋਲ ਗਗਨ ਮਾਨ ਨੂੰ ਵੀ ਬੁਲਾ ਲੈਣ, ਫਿਰ ਮੈਡਮ ਰਾਜਵਿੰਦਰ ਕੌਰ ਨੂੰ ਬੁਲਾ ਲੈਣ, ਰਮਨ ਅਰੋੜੇ ਨੂੰ ਬੁਲਾ ਲੈਣ। ਜੇ ਕੋਈ ਨਸ਼ਾ ਵੇਚਦਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜੇ ਲੱਗਦਾ ਇਹਨਾਂ ਨੂੰ ਕੋਈ ਕਿ ਮੇਰੇ ਤੋਂ ਪੁੱਛਤਾਛ ਕਰਨੀ ਹੈ, ਮੈਂ ਖੁਦ ਪੁਲਿਸ ਨੂੰ ਫੋਨ ਕਰ ਰਿਹਾ ਕਿ ਜਦੋਂ ਮਰਜ਼ੀ ਬੁਲਾ ਲਓ। ਮੇਰਾ ਅਸਤੀਫਾ ਮਨਜ਼ੂਰ ਕਰਨਾ ਕਰਨ, ਨਹੀਂ ਕਰਨਾ ਨਾ ਕਰਨ। ਮੈਂ ਜਲੰਧਰ ਦੇ ਲੋਕਾਂ ਦੀ ਜਿਹੜੀ ਗੁਲਾਮੀ ਇਹਨਾਂ ਦੇ ਨਾਲ ਨਹੀਂ ਕਰਵਾ ਸਕਦਾ। ਅਸੀਂ ਇਹ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਕੰਪਨੀ ਹੈ, ਉਹਦੀ ਮੈਂ ਗੁਲਾਮੀ ਨਹੀਂ ਕਰ ਸਕਦਾ। ਇਸ ਕਰਕੇ ਕੱਲ ਨੂੰ ਇਹ ਨਾ ਕਹਿਣ ਸਾਡਾ ਚੁਣਿਆ ਹੋਇਆ ਐਮਐਲਏ ਸੀ, ਅਸੀਂ ਇਹਨੂੰ ਐਮਐਲਏ ਬਣਾਇਆ। ਮੁੱਖ ਮੰਤਰੀ ਸਾਹਿਬ ਸੋਚਦੇ ਆ ਕਿ ਮੇਰਾ ਕੱਦ ਬਹੁਤ ਵੱਡਾ ਹੈ, ਮੈਂ ਜਲੰਧਰ ਵੈਸਟ ਤੋਂ ਚੁਣਿਆ ਹੋਇਆ ਐਮਐਲਏ ਸੀ, ਲੋਕਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਸੀ। ਤੁਸੀਂ ਰੋਜ਼ ਗੱਲ ਕਰਦੇ ਹੋ 43,000 ਨੌਕਰੀ ਦਿੱਤੀ, 43,000 ਨੌਕਰੀ ਦਿੱਤੀ। ਮੇਰੇ ਹਲਕੇ ਜਲੰਧਰ ਵੈਸਟ ਦੀ ਇੱਕ ਨੌਕਰੀ ਵੀ ਦਿੱਤੀ ਹੈ, ਮੈਨੂੰ ਯਾਦ ਕਰਵਾ ਦਿਓ। ਅੱਜ ਮੇਰੀ ਮਾਂ ਪੁੱਛਣਾ ਚਾਹੁੰਦੀ ਹੈ ਕਿ ਮੇਰਾ 1000 ਰੁਪਇਆ ਕਿੱਥੇ, ਕਿ ਮੈਂ ਆਪਣਾ ਧਰਮ ਜਿਹੜਾ ਖਤਮ ਕੀਤਾ। ਉਹ ਬੀਜੇਪੀ ਨੂੰ ਬਿਲੋਂਗ ਕਰਦੀ ਸੀ, ਉਹ ਅਕਾਲੀ ਦਲ ਨੂੰ ਬਿਲੋਂਗ ਕਰਦੀ ਸੀ। ਬਿਜਲੀ ਦੀ ਮੈਂ ਗੱਲ ਕਰਾਂ ਕਿ 200 ਯੂਨਿਟ ਜਿਹੜੀ ਹੈ ਬੀਜੇਪੀ ਦੀ ਜਿਹੜੀ ਸਰਕਾਰ ਸੀ, ਅਸੀਂ ਵੀ ਦਿੰਦੇ, 10 ਸਾਲ ਦਿੰਦੇ ਰਹੇ ਹਾਂ। ਕਾਂਗਰਸ ਸਰਕਾਰ ਨੇ ਬਿਜਲੀ ਫ੍ਰੀ ਵੀ ਕੀਤੀ ਹੈ। ਇਹ ਲੋਕ 100 ਰੁਪਇਆ ਯੂਨਿਟ ਵੱਧ ਕਰਕੇ ਪੰਜਾਬ ਦੇ ਲੋਕਾਂ ਨੂੰ ਲੁੱਟਣਾ ਚਾਹੁੰਦੇ ਆ। ਇਹ ਸਰਕਾਰ ਦੀ ਨਲਾਇਕੀ ਹੈ। ਤੁਸੀਂ ਦੇਖੋ ਕਿ ਸੰਵਿਧਾਨੀ ਪੋਸਟ ਹੈ, ਅੱਜ ਸਪੀਕਰ ਨੂੰ ਵੀ ਰਾਜਨੀਤੀ ਤੌਰ ਦੇ ਉੱਤੇ ਯੂਜ਼ ਕੀਤਾ ਜਾ ਰਿਹਾ। ਅਸੀਂ ਪਿਛਲੇ ਦਿਨ ਦੇਖਿਆ ਸਪੀਕਰ ਸਾਹਿਬ ਕਿੱਦਾਂ ਖਟਕੜ ਕਲਾਂ ਦੇ ਵਿੱਚ ਸਰਕਾਰ ਦੀ ਬੋਲੀ ਬੋਲ ਰਹੇ ਸੀ, ਕਿੱਦਾਂ ਆਪਣੇ ਇੱਕ ਐਸੇ ਨੇਤਾ ਜਿਹੜੇ ਜੇਲ੍ਹ ਦੇ ਵਿੱਚ ਆ, ਉਹਨਾਂ ਦੀ ਕਿੱਦਾਂ ਬੋਲੀ ਬੋਲੇ। ਪਰ ਸਪੀਕਰ ਸਾਹਿਬ ਇੱਕ ਸੰਵਿਧਾਨੀ ਪੋਸਟ ਤੇ, ਉਹਨੂੰ ਨਹੀਂ ਕੰਮ ਕਰਨਾ ਚਾਹੀਦਾ। ਮੇਰਾ ਅਸਤੀਫਾ ਮਨਜ਼ੂਰ ਕਰਨਾ ਕਰਨ, ਨਹੀਂ ਕਰਨਾ ਨਾ ਕਰਨ। ਮੇਰਾ ਅਸਤੀਫਾ ਦੇਣ ਦਾ ਮਤਲਬ ਇਹ ਸੀ ਕਿ ਮੈਂ ਜਲੰਧਰ ਦੇ ਲੋਕਾਂ ਦੀ ਜਿਹੜੀ ਗੁਲਾਮੀ ਇਹਨਾਂ ਦੇ ਨਾਲ ਨਹੀਂ ਕਰਵਾ ਸਕਦਾ। ਇਹ ਜਲੰਧਰ ਦੇ ਲੋਕਾਂ ਨੇ ਮੇਰੇ ਤੇ ਜਿਹੜਾ ਵਿਸ਼ਵਾਸ ਕੀਤਾ, ਅਸੀਂ ਇਹ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਕੰਪਨੀ ਹੈ, ਉਹਦੀ ਮੈਂ ਗੁਲਾਮੀ ਨਹੀਂ ਕਰ ਸਕਦਾ। ਇਸ ਕਰਕੇ ਕੱਲ ਨੂੰ ਇਹ ਨਾ ਕਹਿਣ ਸਾਡਾ ਚੁਣਿਆ ਹੋਇਆ ਐਮਐਲਏ ਸੀ, ਅਸੀਂ ਇਹਨੂੰ ਐਮਐਲਏ ਬਣਾਇਆ। ਜੇ ਉਹਨਾਂ ਦੇ ਵਿੱਚ ਜੇ ਉਹ ਸੋਚਦੇ ਆ ਕਿ ਸਾਡੀ ਸਰਕਾਰ ਨੇ ਕੰਮ ਕੀਤਾ 25 ਮਹੀਨੇ ਦਾ, ਜੇ ਉਹਨਾਂ ਦੇ ਕੋਲ ਕੋਈ ਡਾਟਾ ਜਲੰਧਰ ਦੇ ਲਈ, ਉਹ ਮੈਦਾਨ ਚ ਉਤਰਨ, ਸਾਡੀ ਪਾਰਟੀ ਦਾ ਜਿਹੜਾ ਕਾਰਜਕਰਤਾ ਪਾਰਟੀ ਉਤਾਰੇਗੀ, ਮੁਕਾਬਲਾ ਕਰ ਲੈਣੇ ਕਿ ਕਿਹੜੇ ਜੇ ਉਹਨਾਂ ਨੇ 25 ਮਹੀਨੇ ਦਾ ਕੰਮ ਕੀਤਾ, ਮੇਰੇ ਐਮਐਲਏ ਪਦ ਤੋਂ ਜਿਹੜਾ ਅਸਤੀਫਾ ਮੇਰਾ ਮਨਜ਼ੂਰ ਕਰਕੇ ਆਪਣਾ ਕੈਂਡੀਡੇਟ ਉਤਾਰਨ, ਉੱਥੇ ਮੈਦਾਨ ਦੇ ਵਿੱਚ ਪਤਾ ਲੱਗੂ, ਕਿਉਂਕਿ ਜਿਹੜੀ ਵੋਟ ਦੀ ਤਾਕਤ ਹੈ, ਉੱਥੋਂ ਪਤਾ ਲੱਗਦਾ ਕਿ ਕਿਹੜੀਆਂ ਸਰਕਾਰਾਂ ਕੀ ਕਰਦੀਆਂ। ਅੱਜ ਜੇ ਤੁਸੀਂ ਜਲੰਧਰ ਸ਼ਹਿਰ ਦੇ ਹਾਲਾਤ ਦੇਖਣੇ ਆ, ਜਾ ਕੇ ਦੇਖੋ ਨਸ਼ਾ ਘਰ ਘਰ ਮਿਲ ਰਿਹਾ। ਜਾ ਕੇ ਹਾਲਾਤ ਦੇਖੋ ਕਿ ਅੱਜ ਲੋਕਾਂ, ਵਪਾਰੀ ਕਿੰਨਾ ਦੁਖੀ ਹੈ। ਅੱਜ ਵਪਾਰੀ ਡਰਦਾ ਜਿਹੜਾ ਹੈ ਘਰੋਂ ਬਾਹਰ ਨਹੀਂ ਨਿਕਲ ਰਿਹਾ ਕਿ ਕਦੋਂ ਗੋਲੀ ਚੱਲ ਜਾਏ, ਕਦੋਂ ਕਤਲ ਹੋ ਜਾਵੇ, ਕਦੋਂ ਕਿਸੇ ਨੂੰ ਕੋਈ ਸੁਪਾਰੀ ਦਾ ਫੋਨ ਆ ਜਾਵੇ। ਅੱਜ ਇਹ ਹਾਲਾਤ ਦਹਿਸ਼ਤ ਦੇ ਆ। ਬਾਕੀ ਜਿਹੜੇ ਪੰਜਾਬ ਦੇ ਲੋਕਾਂ ਦੇ ਨਾਲ ਜੋ 2021 ਦੇ ਇਹਨਾਂ ਨੇ ਵਾਅਦੇ ਕੀਤੇ ਸੀ, ਮੈਨੂੰ ਇੱਕ ਵੀ ਵਾਅਦਾ ਜਲੰਧਰ ਸ਼ਹਿਰ ਨੂੰ ਜੇ ਦਿੱਤਾ ਹੋਵੇ, ਜੇ ਇੱਕ ਵੀ ਵਾਅਦਾ ਪੂਰਾ ਕੀਤਾ ਹੋਵੇ, ਜਿਹੜੇ ਮਰਜ਼ੀ ਮੇਰੇ ਨਾਲ ਆ ਕੇ ਟੇਬਲ ਤੇ ਕੋਈ ਗੱਲ ਕਰ ਸਕਦਾ, ਪਾਰਟੀ ਦਾ ਕੋਈ ਵੀ ਕਾਰਜਕਰਤਾ ਆ ਜਾਵੇ। ਜ਼ਰੂਰੀ ਨਹੀਂ ਮੁੱਖ ਮੰਤਰੀ ਸਾਹਿਬ ਸੋਚਦੇ ਆ ਕਿ ਮੇਰਾ ਕੱਦ ਬਹੁਤ ਵੱਡਾ ਹੈ, ਪਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਾਂਗਾ ਕਿ ਮੈਂ ਜਲੰਧਰ ਵੈਸਟ ਤੋਂ ਚੁਣਿਆ ਹੋਇਆ ਐਮਐਲਏ ਸੀ, ਲੋਕਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਸੀ। ਤੁਸੀਂ ਰੋਜ਼ ਗੱਲ ਕਰਦੇ ਹੋ 43,000 ਨੌਕਰੀ ਦੇਤੀ, 43,000 ਨੌਕਰੀ ਦੇਤੀ। ਮੇਰੇ ਹਲਕੇ ਜਲੰਧਰ ਵੈਸਟ ਦੀ ਇੱਕ ਨੌਕਰੀ ਵੀ ਦਿੱਤੀ ਹੈ, ਮੈਨੂੰ ਯਾਦ ਕਰਵਾ ਦਿਓ ਤੇ ਮੈਂ ਭਰੀ ਮੀਡੀਆ ਦੇ ਵਿੱਚ ਇਸ ਚੀਜ਼ ਨੂੰ ਮੰਨਣ ਨੂੰ ਤਿਆਰ ਹੈ ਕਿ ਕੋਈ ਸਰਕਾਰ ਕੰਮ ਕਰ ਰਹੀ ਹੈ। ਇਹ ਲੋਕ ਝੂਠ ਦਾ ਪਲੰਦਾ ਇੱਕ ਬਲੂ ਪ੍ਰਿੰਟ ਕਰਾ ਕੇ ਜਿਹੜਾ ਪੰਜਾਬ ਨੂੰ ਜਿਹੜਾ 2021 ਜਿੱਦਾਂ ਝੂਠ ਬੋਲਿਆ ਸੀ, ਉਦਾਂ ਹੀ ਇੱਕ ਚਾਂਸ ਇਹ ਹੋਰ ਲੈਣਾ ਚਾਹੁੰਦੇ ਆ। ਇਸ ਕਰਕੇ ਪੰਜਾਬ ਦੇ ਲੋਕ ਬਿਲਕੁਲ ਤਿਆਰ ਬੈਠੇ ਆ, ਇੱਕ ਤਰੀਕ ਦਾ ਇੰਤਜ਼ਾਰ ਕਰ ਰਹੇ ਆ ਕਿ ਇਹਨਾਂ ਲੋਕਾਂ ਨੂੰ ਜੇ ਗਲੀ ਦੇ ਵਿੱਚ ਵੋਟ ਮੰਗਣ ਆਣਗੇ, ਉਹ ਲੋਕ ਤਿਆਰ ਬੈਠੇ ਆ। 25 ਮਹੀਨਿਆਂ ਦਾ ਮੇਰੀ ਭੈਣ, ਮੇਰੀ ਮਾਂ ਆਪਣੀ ਜਿਹੜੀ ਡਾਇਰੀ ਲੈ ਕੇ ਬੈਠੀ ਹੈ ਕਿ ਸਾਡਾ 25,000 ਕਿੱਥੇ ਹੈ। ਮੇਰੀਆਂ ਮਾਵਾਂ, ਮੇਰੇ ਬਜ਼ੁਰਗ ਬੈਠੇ ਆ, ਕਿੱਥੇ ਵਧੀਆ ਹਸਪੀਟਲ ਜਿਹੜਾ ਪੀਜੀਆਈ ਦਾ ਦੇਣਾ ਸੀ, ਕਿੱਥੇ ਹੈ ਯੂਨੀਵਰਸਿਟੀ ਜਿਹੜੀ ਕਹਿੰਦੇ ਸਪੋਰਟਸ ਦੇ ਜਿਹੜੇ ਲੋਕ ਆ ਜਲੰਧਰ ਦੇ, ਇਹ ਵਪਾਰੀ ਹੈ। ਦੁਆਬੇ ਦੇ ਵਿੱਚ ਜਿਹੜੀ ਜਲੰਧਰ ਸ਼ਹਿਰ ਹੈ, ਇਹ ਸਪੋਰਟਸ ਦਾ ਜਿਹੜਾ ਏਸ਼ੀਆ ਦੀ ਨੰਬਰ 1 ਮਾਰਕੀਟ ਆ। ਇਹਨਾਂ ਨੇ ਵਾਅਦਾ ਕੀਤਾ ਸੀ ਕਿਉਂਕਿ ਇਹਨਾਂ ਲੋਕਾਂ ਨੂੰ ਇਕੱਠੇ ਕਰਨ ਦੇ ਲਈ 2021 ਦੇ ਵਿੱਚ ਜਿਹੜੀ ਇੱਕ ਤਿਰੰਗਾ ਯਾਤਰਾ ਕੀਤੀ, ਜਿਹੜੇ ਇਹਨਾਂ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ, ਉਹਨਾਂ ਨੇ ਕਿਹਾ ਕਿ ਜਲੰਧਰ ਦੇ ਲੋਕ ਅਗਰ ਸਾਨੂੰ ਮੌਕਾ ਦਿੰਦੇ ਆ, ਸਾਡੀ ਸਰਕਾਰ ਬਣਾਉਂਦੇ ਆ, ਸਰਕਾਰ ਬਣਦੇ ਸਾਰ ਹੀ ਜਲੰਧਰ ਦੇ ਵਿੱਚ ਇੱਕ ਸਪੋਰਟਸ ਯੂਨੀਵਰਸਿਟੀ ਦਿੱਤੀ ਜਾਏਗੀ, ਜਿਹੜੇ ਸਪੋਰਟਸ ਜਿਹੜੇ ਲੋਕ ਹੈ ਉਹਨੂੰ ਬੈਨੀਫਿਟ ਮਿਲ ਸਕੇ। ਮੈਂ ਪੁੱਛਣਾ ਚਾਹਨਾ ਕਿ 25 ਮਹੀਨਿਆਂ ਦੀ ਗੱਲ ਇਹਨਾਂ ਨੇ ਕਦੀ ਵਿਧਾਨ ਸਭਾ 'ਚ ਰੱਖੀ ਹੈ? ਇਦਾਂ ਦੇ ਅਨੇਕ ਮੁੱਦੇ ਜਿਹੜੇ ਸਾਡੇ ਕੋਲ ਹੈ। ਅੱਜ ਜਿਹੜੇ ਲੋਕ ਦੁਖੀ ਹੈ, ਅਸੀਂ ਉਹਨਾਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਕਿ ਥੋੜੇ ਦਿਨ ਦਾ ਇੰਤਜ਼ਾਰ ਕਰੋ। ਤੁਹਾਡਾ ਆਪਣਾ ਬੇਟਾ, ਆਪਣਾ ਪੁੱਤਰ ਜਿਹੜਾ ਦੇਸ਼ ਦੀ ਰਾਜਨੀਤੀ ਕਰ ਰਿਹਾ, ਜਿਹਨੇ ਦੇਸ਼ ਦੇ ਵਿੱਚ ਜਿਹੜੇ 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 ਵਾਅਦੇ ਕਮਿਟ ਕੀਤੇ, ਅਗਰ ਅੱਜ ਦੀ ਡੇਟ ਦੇ ਵਿੱਚ ਜੇ ਟ੍ਰੇਨ ਦੀ ਗੱਲ ਕਰਾਂ, ਉਹ ਇਸ ਸਰਕਾਰ ਨੇ ਚਲਾਈ ਹੈ। ਜੇ ਅੱਜ ਮੈਂ ਯੂਨੀਵਰਸਿਟੀਆਂ ਦੀ ਗੱਲ ਕਰਾਂ, ਇਸ ਸਰਕਾਰ ਨੇ ਪੂਰੇ ਦੇਸ਼ ਨੂੰ ਦਿੱਤੀ ਹੈ। ਅਗਰ ਅੱਜ ਇਸ ਰੋਡ ਦਾ ਜਿਹੜਾ ਢਾਂਚਾ ਪੂਰੇ ਦੇਸ਼ ਦੇ ਵਿੱਚ ਬਣ ਰਿਹਾ, ਇੱਕ ਜਾਲ ਵਿਛ ਗਿਆ ਸੜਕਾਂ ਦਾ, ਉਹ ਇਹ 10 ਸਾਲ ਦੀ ਸਰਕਾਰ ਨੇ ਕੀਤਾ। ਪਰ ਅਗਰ ਇਹ ਸਰਕਾਰ ਨੇ ਸਿਰਫ ਪੰਜਾਬ ਦੇ ਵਿੱਚ ਕੀਤਾ ਕੀ ਹੈ? ਮੈਂ ਮੀਡੀਆ ਦੇ ਮਾਧਿਅਮ ਨਾਲ ਕਹਿਣਾ ਚਾਹੁੰਦਾ ਕਿ ਤੁਸੀਂ ਦੇਸ਼ ਦਾ ਚੌਥਾ ਥੰਮ੍ਹ ਹੋ, ਤੁਹਾਡੇ ਤੇ ਲੋਕਾਂ ਨੂੰ ਬਹੁਤ ਵਿਸ਼ਵਾਸ ਹੈ। ਇਹ ਮੀਡੀਆ ਨੂੰ ਕੈਚਅਪ ਕਰਨਾ ਚਾਹੁੰਦਾ ਹੈ। ਪੰਜਾਬ ਦੀ ਜਿਹੜੀ ਸਰਕਾਰ ਹੈ, ਮੀਡੀਆ ਨੂੰ ਦਬਾਅ 'ਚ ਚਲਾ ਰਹੀ ਹੈ। ਤੁਸੀਂ ਲੋਕ ਸੱਚ ਦੇ ਲਈ ਸਾਹਮਣੇ ਆਓ, ਜੋ ਸੱਚਾਈ ਹੈ ਪੰਜਾਬ ਦੀ ਲੋਕਾਂ ਨੂੰ ਪਤਾ ਲੱਗੇ। ਅੱਜ ਕਰਨਾਟਕਾ ਦੇ ਏਅਰਪੋਰਟ ਤੇ ਉਤਰੀਦਾ, ਉੱਥੇ ਪੰਜਾਬ ਦੀ ਐਡ ਲੱਗੀ ਹੈ। ਅਗਰ ਮੱਧ ਪ੍ਰਦੇਸ਼ ਜਾਈਦਾ, ਔਰ ਏਅਰਪੋਰਟ ਤੇ ਉਤਰੋ, ਬਾਹਰ ਜਾ ਕੇ ਦੇਖੋ ਪੰਜਾਬ ਦੇ ਮੁੱਖ ਮੰਤਰੀ ਦੀ ਲੱਗੀ ਐਡ। ਕਿਉਂ? ਜੇ ਪੰਜਾਬ ਦੇ ਲੋਕਾਂ ਨੂੰ ਉਹ ਚੀਜ਼ ਦਾ ਬੈਨੀਫਿਟ ਚਾਹੀਦਾ ਕਿ ਮੱਧ ਪ੍ਰਦੇਸ਼ ਚਾਹੀਦਾ ਕਿ ਲੋਕਾਂ ਨੂੰ ਜਾ ਕੇ ਲੋਕ ਮਦਰਾਸ ਤੋਂ ਹੀ ਨੌਕਰੀ ਲੈਣਗੇ? ਅੱਜ ਜਲੰਧਰ ਦਾ ਜਿਹੜਾ ਮੇਰਾ ਸਟੂਡੈਂਟ ਹੈ, ਜਲੰਧਰ ਦੀ ਮੇਰੀ ਜਿਹੜੀ ਧੀ ਹੈ, ਉਹ ਨੌਕਰੀ ਪੁੱਛਣਾ ਚਾਹੁੰਦੀ ਹੈ। ਅੱਜ ਮੇਰੀ ਮਾਂ ਪੁੱਛਣਾ ਚਾਹੁੰਦੀ ਹੈ ਕਿ ਮੇਰਾ 1000 ਰੁਪਇਆ ਕਿੱਥੇ, ਕਿ ਮੈਂ ਆਪਣਾ ਧਰਮ ਜਿਹੜਾ ਖਤਮ ਕੀਤਾ। ਉਹ ਬੀਜੇਪੀ ਨੂੰ ਬਿਲੋਂਗ ਕਰਦੀ ਸੀ, ਉਹ ਅਕਾਲੀ ਦਲ ਨੂੰ ਬਿਲੋਂਗ ਕਰਦੀ ਸੀ, ਉਹ ਬੀਐਸਪੀ ਨੂੰ ਸੀ, ਪਰ ਉਹਨੇ ਸੋਚਿਆ ਕਿ ਸ਼ਾਇਦ ਕਿ ਇਹ ਲੋਕ 1000 ਰੁਪਏ ਦੇ ਦੇਣਗੇ ਕਿ ਮੇਰੇ ਘਰ ਦਾ ਮਾੜਾ ਮੋਟਾ ਜਿਹੜਾ ਗੁਜ਼ਾਰਾ ਹੈ ਉਹ ਚੱਲ ਪਏਗਾ। ਬਿਜਲੀ ਦੀ ਮੈਂ ਗੱਲ ਕਰਾਂ ਕਿ 200 ਯੂਨਿਟ ਜਿਹੜੀ ਹੈ ਬੀਜੇਪੀ ਦੀ ਜਿਹੜੀ ਸਰਕਾਰ ਸੀ, ਅਸੀਂ ਵੀ ਦਿੰਦੇ, 10 ਸਾਲ ਦਿੰਦੇ ਰਹੇ ਹਾਂ। ਕਾਂਗਰਸ ਸਰਕਾਰ ਨੇ ਬਿਜਲੀ ਫ੍ਰੀ ਵੀ ਕੀਤੀ ਹੈ। ਇਹ ਲੋਕ 100 ਰੁਪਏ ਯੂਨਿਟ ਵੱਧ ਕਰਕੇ ਪੰਜਾਬ ਦੇ ਲੋਕਾਂ ਨੂੰ ਲੁੱਟਣਾ ਚਾਹੁੰਦੇ ਆ। ਪੰਜਾਬ ਦੇ ਲੋਕ ਬੜੇ ਸਮਝਦਾਰ ਹੈ। ਤੇ ਇੱਕ ਜੀ ਮੈਂ ਪੰਜਾਬ ਦੇ ਲੋਕਾਂ ਨੂੰ ਅੱਜ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ ਕਿ ਤੁਸੀਂ ਲੋਕ ਦੇਖੋਗੇ ਜਿੱਦਾਂ ਦਿੱਲੀ ਦੇ ਮਿਨਿਸਟਰ ਅੱਜ ਅੰਦਰ ਹੈ, ਜਿਨ੍ਹਾਂ ਨੇ ਐਕਸਾਈਜ਼ ਪਾਲਿਸੀ ਦੇ ਉੱਤੇ ਡਾਕਾ ਮਾਰ ਕੇ ਦਿੱਲੀ ਦੇ ਲੋਕਾਂ ਨੂੰ ਲੁੱਟਿਆ, ਪੰਜਾਬ ਦੇ ਮੰਤਰੀ ਬੜੀ ਜਲਦੀ ਜਿਹੜੀਆਂ ਸਲਾਖਾਂ ਦੇ ਪਿੱਛੇ ਹੋਣਗੇ ਤੇ ਪੰਜਾਬ ਦਾ ਜਿਹੜਾ ਪੈਸਾ ਲੁੱਟਿਆ ਇਹਨਾਂ ਨੇ, ਜਿਹੜਾ ਪੰਜਾਬ ਦਾ ਪੈਸਾ ਲੁੱਟ ਕੇ ਦੂਜੀਆਂ ਸਟੇਟਾਂ 'ਚ ਭੇਜਿਆ, ਤੇ ਮੈਨੂੰ ਪੂਰੀ ਉਮੀਦ ਹੈ ਕਿ ਪੰਜਾਬ ਦੇ ਵਿੱਚ ਉਹ ਪੈਸਾ ਵਾਪਸ ਆਏਗਾ ਔਰ ਸਾਡੀ ਜਿਹੜੀ ਡਿਵੈਲਪਮੈਂਟ ਹੈ, ਉਹਨੂੰ ਅਸੀਂ ਹੋਰ ਤੇਜ਼ੀ ਨਾਲ ਵਧਾ ਕੇ ਕਰ ਸਕਾਂਗੇ।
ਕੇਜਰੀਵਾਲ ਨੂੰ ਰਾਹਤ ਨਹੀਂ ਮਿਲੀ।
ਭਾਜੀ, ਰਾਹਤ ਕਿੱਦਾਂ ਮਿਲੇਗੀ? ਜੇ ਉਹਨਾਂ ਲੋਕ ਸੱਚੇ ਹੁੰਦੇ ਤੇ ਨੌ ਜਿਹੜੇ ਉਹਨਾਂ ਨੂੰ ਸੰਮਣ ਗਏ ਸੀ, ਉਹ ਚਲੇ ਜਾਂਦੇ। ਉਹਨਾਂ ਨੂੰ ਪਤਾ ਕਿ ਮੈਂ ਚੋਰੀ ਕੀਤੀ ਹੈ, ਮੈਂ ਦਿੱਲੀ ਦੇ ਲੋਕਾਂ ਦਾ ਪੈਸਾ ਲੁੱਟਿਆ। ਇਸ ਕਰਕੇ ਇਹ ਜਿਹੜੀ ਚੋਰੀ ਹੈ, ਇਹ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ ਫੜ ਲਈ ਹੈ। ਈਡੀ ਨੇ ਜੋ ਵੀ ਈਡੀ ਕੋਲ ਐਵੀਡੈਂਸ ਹੈ, ਬਿਲਕੁਲ ਪੁਖਤਾ ਸਬੂਤ ਹੈ। ਅਗਰ ਇਹ ਲੋਕ ਸੱਚੇ ਸੀ, ਇਹਨਾਂ ਨੂੰ ਪਹਿਲੇ ਹੀ ਸੰਮਨ ਤੇ ਜਾਣਾ ਚਾਹੀਦਾ ਸੀ। ਇਸ ਕਰਕੇ ਮੈਨੂੰ ਪੂਰੀ ਉਮੀਦ ਹੈ ਕਿ ਜੋ ਦੇਸ਼ ਦੀ ਈਡੀ ਕੰਮ ਕਰ ਰਹੀ ਹੈ, ਬਿਲਕੁਲ ਸਹੀ ਕਰ ਰਹੀ ਹੈ, ਪਰ ਜਨਤਾ ਨੂੰ ਇਹਨਾਂ ਦਾ ਚਿਹਰਾ ਬੇਨਕਾਬ ਕਰਨਾ ਚਾਹੀਦਾ ਇਹ ਝੂਠੇ ਲੋਕਾਂ ਦਾ। ਅਸੀਂ ਇਹ ਨਾ ਦੇਖੀਏ ਕਿ ਅੱਜ ਮੁਹੱਲਾ ਕਲੀਨਿਕ ਡਿਸਪਰਿਨ ਦੀ ਗੋਲੀ ਮਿਲ ਰਹੀ ਹੈ ਤਾਂ ਅਸੀਂ ਡਿਸਪਰਿਨ ਦੀ ਗੋਲੀ ਤੋਂ ਬਚ ਨਹੀਂ ਸਕਦੇ। ਅੱਜ ਸਿਵਲ ਹਸਪੀਟਲ ਦਾ ਜਾ ਕੇ ਹਾਲਾਤ ਦੇਖੋ, ਅੱਜ ਜਾ ਕੇ ਦੇਖੋ ਤੁਸੀਂ ਪਿੰਮਸ ਹਸਪੀਟਲ ਦੇ ਹਾਲਾਤ ਕਿ ਬੰਦਾ 2 ਮਿੰਟ ਉੱਤੇ ਖੜਾ ਨਹੀਂ ਹੋ ਸਕਦਾ। ਸ਼ਾਇਦ ਜੇ ਤੁਸੀਂ ਕਿਸੇ ਦਾ ਪਤਾ ਲੈਣ ਗਏ ਹੋ, ਉਹ ਇਹ ਜ਼ਰੂਰੀ ਨਹੀਂ ਹੈ ਕਿ ਤੁਹਾਨੂੰ ਬਿਮਾਰੀ ਲੱਗ ਜਾਏ ਉੱਥੋਂ ਕੋਈ। ਇਦਾਂ ਦੇ ਗੰਦੇ ਹਾਲਾਤ ਹੈ। ਅੱਜ ਅਗਰ ਤੁਸੀਂ ਇਹਨਾਂ ਦੇ ਜਿਹੜੇ ਚੁਣੇ ਹੋਏ ਲੋਕ ਹੈ, ਅੱਜ ਲਾਟਰੀਆਂ ਦੇ ਹਫਤਾ ਵਸੂਲੀ ਕਰ ਰਹੇ ਆ, ਅੱਜ ਕੋਈ ਸ਼ਰਾਬ ਮਾਫੀਆ ਕੋਲੋਂ ਪੈਸਾ ਲੈ ਰਿਹਾ, ਕੋਈ ਲਾਟਰੀ ਮਾਫੀਆ ਕੋਲੋਂ ਪੈਸਾ ਲੈ ਰਿਹਾ, ਭੂ ਮਾਫੀਆ ਕੋਲੋਂ ਪੈਸਾ ਲੈ ਰਿਹਾ। ਅੱਜ ਜੇ ਕਾਰਪੋਰੇਸ਼ਨ ਦੀ ਗੱਲ ਮੈਂ ਕਰਾਂ, ਅੱਜ ਕਾਰਪੋਰੇਸ਼ਨ 2 ਸਾਲ ਹੋ ਗਿਆ ਠੱਪ ਪਈ ਹੈ। ਅੱਜ ਜਲੰਧਰ ਨੂੰ ਇੱਕ ਬਹੁਤ ਵੱਡਾ ਮਾਣ ਮਿਲਿਆ ਸੀ, ਜਲੰਧਰ ਨੂੰ ਲੋਕਲ ਬਾਡੀ ਮੰਤਰੀ ਮਿਲਿਆ, ਜਲੰਧਰ ਨੂੰ ਲੋਕਲ ਬਾਡੀ ਮੰਤਰੀ ਮਿਲਿਆ। ਦੁਆਬੇ ਦੇ ਲੋਕ ਬਹੁਤ ਖੁਸ਼ ਹੋਏ ਕਿ ਸ਼ਾਇਦ ਸਾਡੇ ਜਲੰਧਰ ਦਾ ਜਿਹੜਾ ਸੁਧਾਰ ਹੈ, ਉਹ ਹੋ ਸਕੇ। ਅੱਜ ਜਲੰਧਰ ਦੇ ਜਿਹੜੇ ਲੋਕਲ ਬਾਡੀ ਮੰਤਰੀ ਹੈ, ਬੜੇ ਸ਼ਰਮ ਨਾਲ ਕਹਿਣਾ ਪਏਗਾ, ਅੱਜ ਕਿਸੇ ਵੀ ਬੰਦੇ ਦੀ ਸੁਣਾਈ ਕਾਰਪੋਰੇਸ਼ਨ ਦੇ ਵਿੱਚ ਨਹੀਂ ਹੈ। ਸਿਰਫ ਤੇ ਸਿਰਫ ਉਹਨਾਂ ਦੀ ਧਰਮ ਪਤਨੀ ਦੀ ਔਰ ਉਹਨਾਂ ਦੇ ਬੇਟੇ ਤੋਂ ਇਲਾਵਾ ਤੀਜੇ ਬੰਦੇ ਦੀ ਕਿਸੇ ਦੀ ਕਾਰਪੋਰੇਸ਼ਨ ਸੁਣਾਈ ਨਹੀਂ ਹੈ। ਅੱਜ ਕਾਰਪੋਰੇਸ਼ਨ ਦਾ ਹਾਲਾਤ ਦੇਖਣਾ ਹੈ, ਤੁਹਾਨੂੰ ਮੈਂ ਮੀਡੀਆ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਗਰਾਊਂਡ ਲੈਵਲ ਤੇ ਜਾਓ, ਵਾਰਡਾਂ ਦੇ ਵਿੱਚ ਦੇਖੋ, ਲੋਕ ਗੰਦਾ ਪਾਣੀ ਪੀ ਰਹੇ ਆ। ਅੱਜ ਮੇਰੇ ਬੱਚੇ ਕੈਂਸਰ ਦੀ ਬਿਮਾਰੀ ਦੇ ਨਾਲ ਜੂਝ ਰਹੇ ਆ। ਅਗਰ ਤੁਸੀਂ ਸੱਚ ਦੱਸਣਾ ਚਾਹੁੰਦੇ ਹੋ, ਚਲੋ ਮੇਰੇ ਨਾਲ, ਮੈਂ ਤੁਹਾਨੂੰ ਜਲੰਧਰ ਵੈਸਟ ਦਾ ਏਰੀਆ ਘੁਮਾਵਾਂ। ਅੱਜ ਉੱਥੇ 2-2 ਫੁੱਟ ਪਾਣੀ ਖੜਾ ਹੈ। ਇਹ ਹਾਲਾਤ ਹੈ, ਇਹ ਸਮਾਰਟ ਸਿਟੀ ਹੈ? ਇਹਨਾਂ ਨੇ ਜੋ ਸਮਾਰਟ ਸਿਟੀ ਦਾ ਜਿਹੜਾ ਪੈਸਾ ਆਇਆ ਸੀ, ਇਹਨਾਂ ਸਰਕਾਰਾਂ ਨੇ ਉਹ ਪੈਸਾ ਖਾ ਲਿਆ। ਸਿਰਫ ਤੇ ਸਿਰਫ ਇਹ ਲੋਕ ਕੀ ਕਹਿੰਦੇ ਆ, ਸਾਡੀ ਫੋਟੋ ਵੱਡੀ ਲਗਾ ਕੇ ਐਡਵਰਟਾਈਜ਼ਮੈਂਟ ਕਰੋ ਕਿ ਜਿਹੜੇ ਪੰਜਾਬ ਦੇ ਲੋਕਾਂ ਨੂੰ ਫਿਰ ਦੂਜੀ ਵਾਰੀ ਬੇਵਕੂਫ ਬਣਾਵਾਂਗੇ, ਇੱਕ ਮੌਕਾ ਹੋਰ ਮੰਗਾਂਗੇ ਤੇ ਆਪਣਾ ਜਿਹੜਾ ਘਰ ਦਾ ਜਿਹੜਾ ਢਿੱਡ ਆ ਭਰਾਂਗੇ, ਕਿ ਪੰਜਾਬ ਦਾ ਰਹਿੰਦਾ ਖੁੰਦਾ ਜਿਹੜਾ ਪੈਸਾ ਹੈ, ਇੱਥੋਂ ਕੱਢ ਕੇ ਹੋਰ ਸਟੇਟਾਂ 'ਚ ਜਿਹੜਾ ਜਾ ਕੇ ਉਹ ਵੇਸਟ ਕਰਾਂਗੇ।
ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਜਿਹੜੇ Sheetal Angural ਆਪਰੇਸ਼ਨ ਲੋਟਸ ਦਾ ਸ਼ਿਕਾਰ ਹੋਏ ਨੇ।
ਆਪਰੇਸ਼ਨ ਲੋਟਸ ਦੇ
ਗੱਦਾਰ ਕਿਹਾ ਜਾਂਦਾ ਤੁਹਾਨੂੰ ਤਾਂ ਇਹ ਸੁਸ਼ੀਲ ਰਿੰਕੂ ਹੋਣਾਂ ਨੂੰ।
ਨਹੀਂ, ਮੈਂ ਗੱਦਾਰ ਕਿਸ ਚੀਜ਼ ਦਾ? ਮੈਂ ਗੱਦਾਰ ਇਸ ਕਰਕੇ ਹਾਂ ਕਿ ਮੈਂ ਪੰਜਾਬ ਦੇ ਜਦੋਂ ਆਪਣੇ ਇਲਾਕੇ ਦੀ ਗੱਲ ਰੱਖੀ ਕਿ ਮੇਰੇ ਗਰੀਬ ਬੱਚਿਆਂ ਨੂੰ ਨੌਕਰੀ ਦਿੱਤੀ ਜਾਵੇ, ਨਹੀਂ ਦਿੱਤੀ, ਮੈਂ ਗੱਦਾਰ ਬਣ ਗਿਆ। ਮੈਂ ਨੀਲੇ ਕਾਰਡ ਦੇ ਲਈ ਮੰਗ ਕੀਤੀ ਕਿ ਮੇਰੇ ਹਲਕੇ 'ਚ ਪੰਜ ਨੀਲਾ ਕਾਰਡ ਦਿੱਤਾ ਜਾਵੇ, ਇਹਨਾਂ ਨੀਲੇ ਕਾਰਡ ਜਿਹੜੇ ਅੱਜ ਸਾਡੇ ਗਰੀਬਾਂ ਨੇ ਕੱਟ ਦਿੱਤੇ, ਮੈਂ ਗੱਦਾਰ ਬਣ ਗਿਆ। ਮੈਂ ਗੱਲ ਕੀਤੀ ਕਿ ਯੂਨੀਵਰਸਿਟੀ ਕਿੱਥੇ ਹੈ ਸਪੋਰਟਸ, ਕਿਉਂਕਿ ਮੈਂ ਜਲੰਧਰ ਵੈਸਟ ਤੋਂ ਆਉਣਾ, ਉੱਥੇ ਏਸ਼ੀਆ ਦੀ ਨੰਬਰ 1 ਮਾਰਕੀਟ ਹੈ ਸਪੋਰਟਸ। ਇਹਨਾਂ ਲੋਕਾਂ ਨੇ 2011 21 ਦੇ ਸੌਰੀ ਵਿੱਚ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਦੇ ਅੱਗੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ 3 ਮਹੀਨੇ ਦੇ ਵਿੱਚ ਸਪੋਰਟਸ ਯੂਨੀਵਰਸਿਟੀ ਦੇਵਾਂਗੇ। ਅੱਜ 29 ਮਹੀਨੇ ਹੋ ਗਿਆ, ਇਹਨਾਂ ਨੇ ਕਦੀ ਵੀ ਗੱਲ ਨਹੀਂ ਕੀਤੀ। ਇਸ ਕਰਕੇ ਗੱਦਾਰ ਹੈ। ਅਗਰ ਅਸੀਂ ਲੋਕ ਕਹਿੰਦੇ ਆ ਕਿ ਤੁਸੀਂ ਸਟੇਜਾਂ ਤੇ ਆ ਕੇ ਕਿਹਾ ਸੀ ਕਿ ਪੀਜੀਆਈ ਦੀ ਤਰਜ਼ ਦੇ ਉੱਤੇ ਜਲੰਧਰ ਦੇ ਲੋਕਾਂ ਨੂੰ ਹਸਪੀਟਲ ਦੇਵਾਂਗੇ, ਅਗਰ ਅੱਜ ਤੁਸੀਂ ਹਸਪੀਟਲ ਨਹੀਂ ਦਿੱਤਾ, ਅਸੀਂ ਗੱਦਾਰ ਹੋ ਗਏ? ਜੇ ਤੁਹਾਨੂੰ ਲੱਗਦਾ ਕਿ ਅਸੀਂ ਗੱਦਾਰ ਹੈ, ਮੈਂ ਮੀਡੀਆ ਦੇ ਮਾਧਿਅਮ ਨਾਲ ਕਹਿਣਾ ਚਾਹੁੰਦਾ, ਇੱਕ ਵੀ ਕੋਈ ਐਸਾ ਐਵੀਡੈਂਸ ਲੈ ਕੇ ਆਓ ਕਿ ਅਸੀਂ ਕਦੀ ਵੀ ਕਿਸੇ ਦੇ ਕੋਲੋਂ ਕੋਈ 100 ਰੁਪਏ ਦਾ ਚਾਹ ਦਾ ਕੱਪ ਵੀ ਪੀਤਾ ਹੋਵੇ। ਅਸੀਂ ਆਪਣੇ ਆਪ ਨੂੰ ਉਸ ਚੀਜ਼ ਦੀ ਚੀਜ਼ ਮੰਨਣ ਨੂੰ ਤਿਆਰ ਹੈ। ਪਰ ਇਹ ਲੋਕ ਪੰਜਾਬ ਦੇ ਗੱਦਾਰ ਹੈ। ਪੰਜਾਬ ਦੇ ਲੋਕ 1 ਤਰੀਕ ਨੂੰ ਇਹਨਾਂ ਨੂੰ ਸਬਕ ਸਿਖਾਉਣਗੇ। ਇੱਕ ਇੱਕ ਵੋਟ ਭਾਰਤੀ ਜਨਤਾ ਪਾਰਟੀ ਕਮਲ ਦੇ ਫੁੱਲ ਤੇ ਲਗਾ ਕੇ ਉਹਦਾ ਜਵਾਬ ਮਿਲੇਗਾ। ਮਿਸ਼ਨ ਲੋਟਸ ਇਹਨਾਂ ਦੀ ਇੱਕ ਕੰਪਨੀ ਦਾ ਜਿਹੜਾ ਪ੍ਰੋਡਕਟ ਹੈ, ਆਪਣੇ ਆਪ ਨੂੰ ਵੇਵ ਨੂੰ ਉੱਪਰ ਲੈ ਕੇ ਜਾਣਾ। ਕਦੀ ਮਿਸ਼ਨ ਲੋਟਸ ਲੈ ਆਉਂਦੇ ਆ, ਕਦੀ ਕਿਸੇ ਮੰਤਰੀ ਨੂੰ ਲਾ ਦਿੰਦੇ ਆ, ਕਦੀ ਕਿਸੇ ਐਮਐਲਏ ਨੂੰ ਠੋਕ ਦਿੰਦੇ ਆ। ਅੱਜ ਵਿਜੇ ਸਿੰਗਲਾ ਜੀ ਜੇ ਚੋਰ ਹੈ, ਜੇ ਵਿਜੇ ਸਿੰਗਲਾ ਜੀ ਕਰਪਸ਼ਨ ਕੀਤੀ ਹੈ, ਇਹਨਾਂ ਦੀ ਹਰ ਮੀਟਿੰਗ 'ਚ ਕਿਉਂ ਬੈਠਾ ਉਹ ਇਨਸਾਨ? ਇਸ ਕਰਕੇ ਜਿਹੜੇ ਇਹ ਸਿਰਫ ਤੋਂ ਸਿਰਫ ਇੱਕ ਸਟੰਟ ਹੈ ਕਿ ਸਾਡੀ ਵੇਵ ਕਿੱਦਾਂ ਵਧੇ, ਲੋਕਾਂ ਨੂੰ ਕਿੱਦਾਂ ਬੇਵਕੂਫ ਬਣਾਇਆ ਜਾਵੇ। ਇਸ ਕਰਕੇ ਇਹ ਸਾਰਾ ਕੁਝ ਇਹਨਾਂ ਦੇ ਇੱਕ ਪਲਾਨ ਕੀਤਾ ਹੋਇਆ ਇੱਕ ਸਟਿੱਕ ਹੈ। ਪੰਜਾਬ ਦੇ ਲੋਕ ਸਮਝ ਚੁੱਕੇ ਆ। ਪੰਜਾਬ ਦੇ ਲੋਕ 1 ਤਰੀਕ ਨੂੰ ਜਵਾਬ ਦੇਣਗੇ।
ਇੱਕ ਲਾਸਟ ਸਵਾਲ ਹੈ।
Sheetal Angural ਨੂੰ ਨਸ਼ਿਆਂ ਦੇ ਨਾਲ ਜੋੜਿਆ ਜਾ ਰਿਹਾ, ਕਹਿੰਦੇ ਇੱਕ ਸਕੈਮ ਦੇ ਵਿੱਚ ਜਿਹੜਾ ਉਹਨਾਂ ਦਾ ਹੱਥ।
ਤੁਹਾਡਾ ਨਾਮ ਵੀ।
ਮੇਰੇ ਤੋਂ ਕੋਈ ਜੇ ਇਹਨਾਂ ਨੂੰ ਲੱਗਦਾ ਹੈ ਕਿ ਮੇਰੀ ਫੋਟੋ ਦੇ ਆਧਾਰ ਤੇ ਮੈਨੂੰ ਬੁਲਾਉਣ, ਮੈਂ ਕਹਿੰਦਾ ਮੈਨੂੰ ਬੁਲਾ ਲੈਣ, ਬੁਲਾਉਂਦੇ ਕੋਈ ਨਹੀਂ ਪਏ। ਫਿਰ ਸਰਦਾਰ ਬਲਕਾਰ ਸਿੰਘ ਨੂੰ ਹੀ ਬੁਲਾ ਲੈਣ, ਫਿਰ ਅਨਮੋਲ ਗਗਨਮਾਨ ਨੂੰ ਹੀ ਬੁਲਾ ਲੈਣ, ਫਿਰ ਮੈਡਮ ਰਾਜਵਿੰਦਰ ਕੌਰ ਨੂੰ ਬੁਲਾ ਲੈਣ, ਰਮਨ ਅਰੋੜੇ ਨੂੰ ਬੁਲਾ ਲੈਣ, ਕਿਉਂਕਿ ਮੇਰੇ ਇਕੱਲੇ ਦਾ ਉਹ ਆਮ ਆਦਮੀ ਪਾਰਟੀ ਦਾ ਕਾਰਜਕਰਤਾ ਜੇ ਕੋਈ ਨਸ਼ਾ ਵੇਚਦਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜੇ ਲੱਗਦਾ ਇਹਨਾਂ ਨੂੰ ਕੋਈ ਕਿ ਮੇਰੇ ਤੋਂ ਪੁੱਛਤਾਛ ਕਰਨੀ ਹੈ, ਮੈਂ ਖੁਦ ਪੁਲਿਸ ਨੂੰ ਫੋਨ ਕਰ ਰਿਹਾ ਕਿ ਜਦੋਂ ਮਰਜ਼ੀ ਬੁਲਾ ਲਓ। ਇਸ ਕਰਕੇ ਇਹ ਲੋਕ ਝੂਠੇ ਆ। ਤੁਸੀਂ ਦੇਖਿਆ ਕਿ ਉਸ ਮੁੰਡੇ ਤੇ ਕਿੱਦਾਂ ਪਰਚਾ ਕੀਤਾ, ਉਹਦੀਆਂ ਵੀਡੀਓ ਆਡੀਓ ਬਾਹਰ ਆ ਰਹੀਆਂ। ਇੱਕ ਪੰਜਾਬ ਦੇ ਮੁੱਖ ਮੰਤਰੀ ਔਰ ਪੁਲਿਸ ਨੂੰ ਖੁਸ਼ ਕਰਨ ਦੇ ਲਈ ਨਸ਼ਾ ਖੁਦ ਖਰੀਦ ਕੇ ਪਾਇਆ ਜਾ ਰਿਹਾ। ਇਹ ਆਉਣ ਵਾਲੇ ਦਿਨਾਂ ਵਿੱਚ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਇੱਕ ਜਿਹੜੀ ਰਿਟ ਤਿਆਰ ਕੀਤੀ ਹੈ, ਮੈਨੂੰ ਲੱਗਦਾ ਹਾਈ ਕੋਰਟ ਬਹੁਤ ਜਲਦੀ ਇਹ ਤੇ ਡਿਸੀਜਨ ਲੈਣ ਵਾਲਾ।
ਤੁਸੀਂ ਵੀ ਕੋਈ ਖੁਲਾਸਾ ਕਰੋਗੇ ਕਿਸੇ ਮੰਤਰੀ ਦਾ?
ਜਲਦੀ ਕਰਾਂਗੇ, ਜਲਦੀ ਕਰਾਂਗੇ।